के बाद के पर अच्छी बात है जिले मंत्री बहुत और जेंटलमैन सर गांधी डायरेक्टर ना बहुत बड़ा मौका मिला है एवरी टाइप में मुझे तो बहुत ही अच्छा लगा सर गुड इवनिंग जी प्यारे बहुत ही भोले पशुपालक दी ਇਸ ਕਿ ਤੇਰਾ ਸਨਤ ਰਾਖਰੂ ਬੈਟਸ ਤੇ ਕਈ ਵਾਰ ਜਿੰਨਾ ਦਾ ਤੂਰ ਤਰ ਪਸ਼ਵਾਨਾ ਕੋਈ ਲੈਦੇ ਸੀ ਉਹਨਾਂ ਨੂੰ ਵੀ ਹੋ ਚਲ ਗਿਆ ਅਸੀਂ ਸੋਚਿਆ ਹਾਂ ਕਿ ਨਹੀਂ ਇਹ ਉਹਨਾਂ ਲਈ ਕੀ ਹੋ ਗਿਆ ਸੋ ਇਹ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਜਿਸ ਨੂੰਸਿਸ ਬਾਰੇ ਤੁਹਾਨੂੰ ਬਹੁਤ ਅੱਛੀ ਤਰ੍ਹਾਂ ਅੱਜ ਚਰਚਾ ਹੋਇਆ ਹੈ ਸਾਰੇ ਸਪੀਕਰਸ ਨੇ ਜਿਸ ਨੂੰਸ ਤੇ ਸਾਰੇ ਪਸ਼ੂ ਗਾਵਾਂ ਮੱਝ ਸੂਰ ਦੀ ਇੱਕ ਬਿਮਾਰੀ ਹੁੰਦੀ ਹੈ ਜੈਪਨੀਜ਼ ਇਨਸਫਾਈਟਸ ਉਹ ਕਿਸੇ ਸਰੋਤੇ ਨੇ ਹਜਤਾ ਤੋਂ ਬਾਰੇ ਵੀ ਦੱਸਿਆ ਇਹ ਸੂਰ ਪਾਲਕਾਂ ਨੂੰ ਮੈਂ ਜੇ ਕੋਈ ਸੂਰ ਪਾਲਿਆ ਕਿਹਦਾ ਨੂੰ ਦੱਸਣਾ ਚਾਹੀਏ ਕਿ ਆਪਣੇ ਸ਼ੈਡਾਂ ਵਿੱਚ ਜੇ ਤੁਸੀਂ ਸਾਫ ਸਫਾਈ ਰੱਖੋਗੇ ਤਾਂ ਮੱਖੀ ਬੱਚਾ ਨਹੀਂ ਹੋਏਗਾ ਸਪੈਸ਼ਲੀ ਮੱਛਰ ਤੇ ਮੱਛਰ ਜਦੋਂ ਸੂਰ ਨੂੰ ਘਟਦਾ ਤਾਂ ਉਹਦੇ ਵਿੱਚ ਉਹ ਬੈਕਟੀਰੀਆ ਉਹ ਵਾਇਰਸ ਵਾਇਰਸ ਦਾੰਦਰ ਕਿਉ ਫਿਰ ਜਦੋਂ ਬੰਦੇ ਨੂੰ ਕੱਢਦੇ ਨੇ ਤੇ ਉਹਨੂੰ ਹੋ ਜਾਂਦੀ ਹੈ ਪੀਜੀਆਈ ਤੋਂ ਇੱਕ ਐਨੀਮਲ ਨੂੰ ਇੱਕ ਰੈਟਰੀਨ ਡਿਟੈਕਟਰ ਸੀ ਤਾਂ ਉਹ ਉਹਦੇ ਆਨੇ ਦਾ ਬਚਾ ਸੀ ਤਾਂ ਅਸੀਂ ਉਹਦੇ ਆਨੇ ਦੇ ਉਸ ਦੇ ਲੇ ਸਾਰੇ ਪਿਤਰੀ ਫਾਰਮਾਂ ਦੇ ਤਾਂ ਕਿ ਆਰਡੀਆ ਵੱਲੋਂ ਸਰਵੇਲੈਂਸ ਕੀਤੀ ਸੀ ਬਟ ਲੱਕੀਲੀ ਸਾਡੇ ਸੂਰ ਜਿਹੜੇ ਸੀ ਉਹ ਸੋਰਸ ਫਰੀ ਸੀ ਉਹਨੂੰ ਪਤਾ ਨਹੀਂ ਕਿੱਥੇ ਰੋ ਗਿਆ ਨੈਕਸਟ ਸਲਾਈਡ ਥਿਸ ਇਹ ਦੇਖੋ ਇਹ

ਸੈਂਪਲ ਉਹ ਕੇ ਭੇਜੋ ਸਰਵਨਸ ਹੋ ਗਈ ਹੋਈ ਤੇ ਜੇ ਉਹ ਪੈਂਸ਼ੀਆ ਨੂੰ ਮਾਰਿਆ ਜਾਂਦਾ ਹੈ ਤੇ ਗਵਰਨਮੈਂਟ ਆਫ ਇੰਡੀਆ ਜਿਹੜੀ ਹੈ ਪ੍ਰੋਵਾਈਡ ਕਰਦੀ ਹੈ ਐਸਕੇਡ ਸੀਮ ਦੇ ਥੱਲੇ ਇਹ ਉਸ ਪਰਭਾਈ ਵੀਤੀ ਜਾਵੇ ਕਿਸਾਨ ਨੂੰ ਠੀਕ ਹੈ ਉਹਦਾ ਇਹਨਾਂ ਨੋਟ ਸਾਰਾ ਪੂਰਾ ਲਿਖਿਆ ਜਾਂਦਾ ਨੈਕਸਟ ਸਲਾਈਡ ਪਲੀਜ਼ ਇਹ ਦੇਖੋ ਇਹ ਜ਼ੂਨੋਟਿਕ ਜਾਂ ਜ਼ੂਨੋਟਿਕ ਬਿਮਾਰੀਆਂ ਮੈਨੂਸ ਸਰੋਗਾਂ ਹਨ ਔਰ ਹਦਾਇਤ ਹੈ ਕਿ ਬਰੂਸਿਲੋਸਿਸ स्लोसी, स्लोसी, जान वाला रोग भी कहने जो पशु हैतमें अठमें महीने सुट देता है, तो है ओ बच्चा सोड़ तो पता नहीं चलती तो भी हो जाती है ठीक तो तो है तो कि बचना है ਲੈਂਡ ਹੈਗੀ ਹੈ 2019 ਉਹਦੇ ਵਿੱਚ ਕੀ ਕਰਨਾ ਹੈ ਘੋੜੇ ਨਾਲ ਇੱਥੋਂ ਸਾਡੇ ਕੋ ਫਾਰਮਰ ਜਾਂਦੇ ਹੈ ਠੀਕ ਹੈ ਪਿਛੇ ਮਾਗੀ ਦਾ ਮੇਲਾ ਹੋਇਆ ਸੀ ਸਾਰੇ ਐਨੀਮਲ ਆ ਸੀ ਸੀਰਮ ਸੈਂਪਲ ਮੰਗਵਾਇਆ ਕੈਸ ਕੀਤਾ ਬਟ ਖੁਸ਼ੀ ਇਸ ਨਕੀ ਦੀ ਗੱਲ ਹੈ ਕਿ ਕੋਈ ਵੀ ਸੈਂਪਲ ਪੋਜ਼ਿਟਿਵ ਨਹੀਂ ਆਇਆ ਫੋਏ ਮੈਂ ਜੀ ਬਿਮਾਰੀ ਡਿਸਕਸ ਕਰਾਂਗੀ ਤੁਹਾਨੂੰ ਦੱਸਾਂਗੀ ਨੈਕਸਟ ਹੈਗਾ ਲੈਪਟੋਸਪਾਇਰੋਸਿਸ

ਹਣੀ ਦਾ ਪਿੱਟਾ ਨਹੀਂ ਤੇਹਕਲੀਆ ਬੜਿਆਂ ਮਿੱਥੋ ਉਹਦੀਆਂ ਹੱਡੀਆਂ ਚੋਂ ਕਿਉਂਕਿ ਲਾਪਾਂਉਣ ਵਾਲਿਆਂ ਦੀਆਂ ਹੱਡੀਆਂ ਮੋਸਲੀ ਫਟੀਆਂ ਹੁੰਦੀਆਂ ਰਾਈਟ ਸੋ ਤੁਸੀਂ ਇਹ ਆਦਰ ਕਰਨਾ ਹੈ ਕਿ ਜਿਹੜਾ ਵੀ ਬੰਦਾ ਝੋਨੇ ਦੀ ਬਜਾਈ ਕਰਦਾ ਹੈ ਉਹਨੂੰ ਬਾਂਬੂ ਉਪਰਾਈਡ ਕਰੋ ਦਸਾਨੇ ਲਓ ਦਸਾਨੇ ਹੱਥ ਫਟੇ ਹੋਏ ਹੋਏ ਮੰਗੇ ਚਾਰੇਾਂਗੇ ਇਹ ਬਰਡੇ ਸੋ ਇਹ ਦੋ ਕੰਮ ਕਰ ਲੋਗੇ ਲੈਪਟੋਸਪੈਰਾ ਪੀਲੀਆ ਰੋਗ ਦੇੰਦਾਂ ਸੋ ਪੀਲੀਆ ਜਾਂਦਾ ਹੈ ਲਿਵਰ ਖਰਾਬ ਹੋ ਜਾਂਦਾ ਹੈ ਗੁਰਦੇ ਖਰਾਬ ਹੋ ਜਾਂਦੇ ਤੇ ਬੰਦਾ ਬਚੁਰਨਾਂ ਦੀਆਂ ਡੈਥਸ ਹੋਈਆਂ ਨੇ ਮੁਹੱਲੀ ਇਹ ਸੋ ਅਸੀਂ ਉਥੇ ਚੱਕਿੱਤ ਉਥੇ ਨਾ ਕੋਈ ਪਸ਼ੂ ਕਲਪਰੇਟ ਸੀ ਨਾ ਕੁੱਤਾ ਕਲਪਰੇਟ ਸੀ ਉਥੇ ਕਲਪਰੇਟ ਸੀ ਦਾ ਸੀਵਰੇਜ ਦਾ ਪਾਣੀ ਕਿ ਜਿਹੜੀਆਂ ਉਹਨਾਂ ਨੂੰ ਪੀਣ ਦਾ ਪਾਣੀ ਜਾ ਰਿਆ ਸੀ ਉਹਦੀ ਸੀਵਰੇਜ ਦੀ ਪਾਈਪ ਜਾਂ ਉਹਦੀ ਪਾਣੀ ਦੀ ਪਾਈਪ ਸੀਵਰੇਜ ਚ ਜੁੜ ਗਈ ਸੀ ਸੋ ਸੀਵਰੇਜ ਦੇ ਪਾਣੀ ਦੇ ਚੂਏ ਆਮ ਤੌਰ ਤੇ ਹਰਦੇ

चूती दा मतलब इन्फेक्शियस बहुत खतरनाक एक पशु तो दूसरे पशु को ये पशु है तो बंदियाँ हो सो वो ये होगी ये रोग मनुखा नू ही लग जाता है ये मनुखा ने लावा अपने आप पशु आ जाओ तो ये पशु ने जिन्हें के बकरियाँ सूर कुत्ते आ इन्हें जो भी ये रोग पाया जाता है ठीक है इन्हें ये दिन इस रोग की निशानियाँ दिले

फेर देखो माता जानवर जेड़ा बार-बार नए दूध परवाने के भाव यूं फेर ही इच्छा जाएगा ये कुछ बहुत ही कॉमन बीमारियां है ਤੁਹਾਨੂੰ ਪਤਾ ਹੀ ਚਲ ਜਾਂਦਾ ਬਟ ਤੁਸੀਂ ਉਸ ਪਸ਼ੂ ਨੂੰ ਇੰਨਾ ਪਿਆਰ ਕਰਦੇ ਹੋ ਕਿ ਉਹ ਨੂੰ ਐਂਜਨ ਨਾਲ ਲੈ ਜਾਂਦੇ ਹੋ ਉਹ ਨੂੰ ਐਂਜਨ ਨਾਲ ਲੈ ਜਾਣਾ ਮੀਨਸ ਬਿਮਾਰੀ ਨੂੰ ਜੀਂਦੀ ਰੱਖਣਾ ਇਹ ਕੀ ਕਹਿੰਦਾ ਕਿ ਬੁਰਾਈ ਨੂੰ ਉੱਥੇ ਨਾ ਨਹੀਂ ਖੁਦਾਈ ਵਾਲ ਐਂਡ ਦਾ ਵਰਡ ਮਤਲਬ कि जितने बुराई देखती हो और घर पर जीएसओ स्कल्फर को खत्म नहीं करेंगे तब हमारी और बच्चे बच्चेगा पैदा हो ये और जितने दवा लाटोरी तो जाएगी 54 जाएगी। नेक्स्ट स्लाइड ये लक्षण देखो पास स्लाइड देखो कहते हैं है नेक्स्ट आ देखो प्लस सेंटर देखो आप चेयर देखो

ਪਸ਼ੂ ਜਿਹੜਾ ਉਹ ਉਹਦੇ ਨਾਲ ਜਿਹੜਾ ਉਹ ਨਿਕਲਿਆ ਅਫਟਰਬੱਡ ਜੇ ਨਿਕਲੀ ਉਹਦੇ ਤੋਂ ਕੋਈ ਖੋਰ ਠੱਠੇ ਪਾਣੀ ਭੀੜ ਦੀ ਜਿਹੜੀ ਇਨਫੈਕਸ਼ਨ ਹੋ ਗਈ ਆਪਸ ਵਿੱਚ ਮਿਕਸ ਹੋ ਗਈ ਤੇ ਉਹ ਪਸ਼ੂ ਖਾ ਗਿਆ ਦੂਸਰਾ ਇਸ ਤਰ੍ਹਾਂ ਦੂਸਰੇ ਪਸ਼ੂ ਨੂੰ ਹੋ ਗਈ ਠੀਕ ਹੈ ਜਾਇ ਅਸੀਂ ਕਈ ਵਾਰੀ ਆਰਟੀਮੀਸ਼ਲ ਇਨਫੈਲਮੀਨੇਸ਼ਨ ਨਹੀਂ ਕਰਦੇ ਮਨਸੂਈ ਵਰਗਾ ਅਸੀਂ ਹੋਰ ਤੇ ਪਿੰਡਾਂ ਦੇ ਵਿੱਚ ਲੋਕਾਂ ਨੇ ਤਾਂ ਚਾਹੀਦਾ

मतलब कि जिन्नाजों कुछ निकले खराब इनफेक्टेड प्रसेंटेज जरा बैक्टीरिया निकले पट्टे खराब करते फीट खराब करती तंदुरुस्त पशुओं ने खा लिया सिमिलरली जान बहर का काम करता घर के काम करते उन्होंने बेचारियों पता ही नहीं और नंगे पैर ही दुनिया फिर जे सामने दुध चो लगने इनफेक्शन मिल जाती है लक्षण ने ना बहुत भयकर सैकल दस मनुख्च बीमारी कच्चा दुध की कच्चे दुध तो बनिया वस्तुआ कच्चे दुर्ध समझ आई कच्चे दुध तो बड़ी वस्तुआ ने करीम ਇੱਕ ਪ੍ਰੇਸ਼ਕੀ ਤੇ ਲੱਗੀ ਹੋਈ ਜਿਹੜੇ ਨਾਨ ਫਾਰਮਰ ਤੇ ਜਿਹੜੇ ਫਾਰਮਰ ਹੈ ਹੀ ਨਹੀਂ ਉਹਨਾਂ ਨੂੰ ਸਾਨੂੰ ਇੱਕ ਲੈਬੋਰੀਟਰੀ ਚ ਕੇਸ ਆਇਆ ਹਿਊਮਨ ਡਾਕਟਰ ਸਾਡੇ ਨਾਲ ਕੇ ਇੱਕ ਕੈਂਸਰ ਕਰਕੇ ਮੈਡੀਕਲ ਕਾਲਜ ਹੈ ਉਹ ਤੋਂ ਰੈਫਰਡ ਕੇਸ ਆਇਆ ਤੇ ਉਹ ਕਹਿੰਦੇ ਕਿ ਬਈ ਐਰ ਚੈੱਕ ਕਰੋ ਚੈੱਕ ਕੀਤਾ ਤੇ ਓਪਰੂਸਿਲੋਸਿਸ ਨਿਕਲਿਆ ਇਸ ਥ੍ਰੀ ਲਈ ਉਹ ਅੰਗਰੇਜ਼ੀ ਪਲੇਟ ਤੋਂ ਕੋਈ ਸੋਚ ਨਹੀਂ ਆਗਾ ਸਰਦਾਰ ਗੁਰਮੀਤ ਸਿੰਘ ਕੁੰਡਿਆ

दीर्घ दिन पसीना ही जाए, तो एक तरह लक्षण so, तुझे नोट करो, तुरंत सैंपल करवाओ, ह्यूमन लैबोरेटरी जो है आरडीडीएल बेचो, सार्डीन लैबोरेटरी, ज़रंदर जिस तरह है लाडू वाली रोड़ दे, मोस्ट टेस्ट कितना जाएगा, मोस्ट टेस्ट कितना जाएगा, ठीक है, तो वो ते सैंपल ले आओ, टेस्ट करने क

ਆ माजी ਜੀਡੀ ਹੈ ਉਹ ਕੋਈ ਹੋ ਸਕਦਾ ਕਿ ਅਗਲਾ ਸੁਵਰਣ ਦਿੱਤਾ ਜਾਏ ਤਾਂ ਇਹ ਉਹ ਬਿਮਾਰੀ ਦਾ ਕਿਉਂਕਿ ਜਿਹਾ ਜਰਾ ਸੀ ਬੱਚੇ ਰਾਣੀ ਦਾ ਸਮੁੰਦਰ ਤੁਹਿਆ ਜਿੱਥੋਂ ਬੱਚ ਪਰ ਜਨਨ ਪਰ ਟੇੜਾ ਪਿਆ ਵਾਲਾ ਸਿਸਟਮ ਹੈ ਉਹਦੇ ਚ ਰਹਿੰਦੇ ਆ ਸੂਰੀਆ ਉਹ ਪਸ਼ੂ ਕੋਸਤੇ ਵੇ ਤੇ ਹੁੰਦਾ ਰਾਤ ਤੋਂ ਹੋੜਾ ਨਹੀਂ ਬਟ ਉਹ ਤੁਸੀਂ ਐਂ ਵੱਖਰਾ ਰਸਾ ਗੋਪਾਲ ਰਸ ਪਸ਼ੂ ਆ ਜੋ ਤੋਂ ਗੋਤ ਕਾੜਨੀ ਰੋਤ ਗੋਤ ਫਾਇਦਾ ਕਿਤੇ ਹੋਏ ਇਹ ਰੋ ਛੱਡਾ ਨੂੰ ਆ ਦੇਖੋ ਲਾਲ ਦਵਾਈ कार्बोलिन लाइसोल कई सारे डिसइंफेक्टेंट आए ने बड़ा हाल डिसइंफेक्ट करो आप खुद पशु रूप दस्ताना पाके गम पाके एन लाके मास्क पाके प्लीज अपना प्रोटेक्ट फर्स्ट प्रोटेक्ट योरसेल्फ अपने आप को प्रोटेक्ट करना पहले ठीक है ताई पशु की सेवा कर पाओगे तुम सी राइट डरना नहीं है अपने पशु एंड शरीर को ऑल डिजीजेस आर क्योरेबल हर बीमारी का इलाज है बट थोड़ी सोच नाल समझ नाल फार्मिंग करो नेक्स्ट स्लाइड प्लीज ये तोड़े वास्ते ही सारा प्रोटेक्टिव बैरियर दसे है, है। कि नहीं पाके दूसरी अपने शरदा च जाना है नेक्स्ट स्लाइड प्लीज ये देखो ब्लेंडर का रोम है ता तोड़े वास्ते लेके आई वह डी बिग प्रोड्यूसिंग बेड ऑफ मार्बली एंड मार्बली के नुकरा हॉर्सेस, ठीक है? सो नुकरा तोड़ यानी थे मंडी है, बहुत अच्छा एनिमल है, रॉयल एनिमल है, ओनु पालन ले, ले थोड़ा जाके आंदोलन, तो। इनका खरीदन तो पहला, उधर टेस्ट करा रहो, इधर ले भी एक दो एमएसएसएस आरडीडी ले आओ, टेस्टिं ਤਾਂ ਉਹ ਕੋਈ ਨਹੀਂ। ਠੀਕ ਹੈ ਜੀ। ਇਹ ਦੇਖੋ ਜੀ ਇਥੇ ਚ ਲੱਛਣ ਇਹ ਹੈ ਜਿਦਾ ਕਿ ਇਤਨਾ ਐਨੀਮਲ ਨੂੰ ਬੁਖਾਰ ਹੁੰਦਾ ਹੈ, ਸਾਹ ਦੀ ਦਿੱਕਤ ਆਂਦੀ ਹੈ। ਦੂਜਾ ਉਹਦੀ ਲੱਕ 'ਚ ਉਹ ਜਿਵੇਂ ਸਰੋਂ ਦਾ ਤੇਲ ਹੁੰਦਾ ਨਾ ਇਹਦਾ ਗਾੜਾ-ਗਾੜਾ ਡਿਸਚਾਰਜ ਨਿਕਲਦਾ ਹੈ। ਤੇ ਚਮੜੀ 'ਤੇ ਜਿਵੇਂ ਲੰਬੀ ਸਕੇਲ ਦੀ ਜੀਂ ਦੇਖੀ ਸੀ ਤੁਸੀਂ ਸਾਰਿਆਂ ਨੇ। ਊਵੇਂ ਦੇ ਠੱਠੜ ਵੱਢ ਜਾਂਦੇ ਆ। ਉਹਦੇ ਦੀ ਬੀਟੀਆ ਬਣ ਜਾਂਦੀਆਂ।

ਤੁਸੀਂ ਲੁਕਾਉਂਦੇ ਹੋ ਦੱਸਦੇ ਨਹੀਂ ਕਿਉਂਕਿ ਇਹਦੇ ਚ ਘੋੜੇ ਨੂੰ ਸਾਨੂੰ ਘਾਰਨਾ ਪੈਂਦਾ ਸੋ ਘੋੜੇ ਨੂੰ ਖਰੀਦੋ ਇਸਔਰਸ ਉਸ ਤੋਂ ਜਿਹੜਾ ਕੰਮ ਨਾ ਉਸ ਤੋਂ ਨੈਕਸਟ ਸਲਾਈਡ ਪਲੀਜ਼ ਆ ਦੇਖੋ ਨਿਸ਼ਾਨੀਆਂ ਐ ਨੱਕ ਚ 골ਡਨ ਦੇਸ਼ਾ ਆ ਦੇਖੋ ਗ੍ਰੀਨ ਟੀਮ ਆ ਦੇਖੋ ਘੋੜੇ ਨੂੰ ਸਾਹ ਉਖਾਉਂਦਾ ਇਸ ਤਰ੍ਹਾਂ ਰਿੰਜਰ ਬਣ ਗਿਆ ਇਸ ਕਿਸ ਚੀਜ਼ ਕੇ ਸਾਹ ਅੰਦਰ ਠੀਕ ਹੈ ਕਿਸੇ ਦਾ ਉੱਪਰ ਦੇਖੋ ਗਿੰਤੀਆਂ ਸਾਰੇ ਸ਼ਰੀਰ ਤੇ ਤੇ ਅਸੀਂ ਫੇਰ ਵੀ ਇਹ ਮੀਨਸ ਘੋੜਾ ਖੱਜਰ ਘੋਟੇ ਸਾਰੀ ਪੁਆਇੰਟ ਫੈਮਿਲੀ ਜਿੰਨੀ ਵੀ ਹੈ ਸਾਰਿਆਂ ਨੂੰ ਹੋ ਸਕਦਾ ਭੱਗਿਆ ਦੇ ਪਲੇਸਿਸ ਤੇ ਲਈ ਮਿਲ ਜਿਆ। ਸੋ ਪੰਜਾਬ ਦੇ ਘੋੜਿਆਂ ਦੀ ਕਰਪਾ ਸਰਵਿਸ ਸਾਡੇ ਤੇ ਖੱਜਰੀ ਆਦੀ ਵੈਸੇ ਸਾਰਾ ਲੋਕਾਂ ਨੇ ਵੀ ਲੈ ਸਕਦੇ। ਸੋ ਮੈਕਸੀਮਮ ਕਿਸੇ ਜਿਹੜੀ ਪ੍ਰੋਟੈਂਡਰ ਤੇ ਰੂਸਰ ਦੇ ਵਿੱਚ ਹੈਗੀ ਹੈ ਤਾਂ

आर सी है सा आउट ऑफ द आर डी डी एल टेस्ट कर गए उस तो बाद सस्पेक्टेड एनिमल का सैंपल ओके पे जा जाता है फिर वो तो कंफर्म हो के आता है देन फिर असली डिप्टी डायरेक्टर साहब को तो उनकी नोटिफिकेशन होती है देन फिर ऑर्डर होता है कि घोड़े मारता जाए लोकल वेटनरी अफसर घोड़े मारता है प्रॉपर दुआ बना के वो एरिया में घोड़े वाली मूवमेंट बंद करती है మేలా లంకా కోడే ఆమే హోలా మహల్ జగానా తో బసపూర్ ద చమే కిడే సో ఇస్తరా ఏ వెంటి కర్దియ ఏ కోడే యాస్ కోయి మేథా నా సైన్ aaye ఇక్విలిటీ aaye తా హోడే తో కదే వి శర్మ ఓని కో హోరా తురంత ఓ రాచే కట్ర నెక్స్ట్ స్లైడ్ ప్లీజ్ ఫెజర్ వసే ప్రచంబడి యా 13 జ శరీ దాహలో జమే మూర్ అండ్ కోరల్ ఇస్ మౌత్ మూ్ కి కోయి ఇన్ఫెక్టెడ్ लग गया भोजन तुम खा लिया ठीक है नेक्स्ट म्यूकस मेम्ब्रेन आंख आंख सब को इंपॉर्टेंट है ये तुम नहीं है आंख का नाल वो घोड़े को एग्जामिन कर दो इसका स्टार कौन होता है साडे डॉक्टर तो आंख से पहले सो ऑलवेज गॉगल्स मार के करो इनहेलेशन मींस सारे अंदर चला जाए उसोड़ा है उस तो प्रॉपरली डिस्पोज करो कोई कहता असि दरिया कहता है अजकल दिन बहुत ही कॉमन बिमारी है ह्यूमन बड़ी जादा आ रही है चूहे पशावत हो ਚੂਹਾ ਜਿੱਥੇ ਜਿੱਥੇ ਪ੍ਰਚਾਰ ਕਰਦੇਗਾ ਜਿੰਨ ਜਿਹੜੀ ਚੀਜ਼ ਪੱਠਾ ਫੀਡ ਗੰਨੇ ਖੇਤ ਝੋਨੇ ਦੇ ਜਿੱਥੇ ਜਿੱਥੇ ਪ੍ਰਚਾਰ ਲੱਗਿਆ ਉੱਥੇ ਉੱਥੇ ਬੱਕਰੀਆ ਚਲੇ ਆ ਗਏ ਉਥੋਂ ਹਿਊਮਨ ਨੂੰ ਨੁਕਸਾਨ ਹੁੰਦਾ ਤੇ ਸਾਡੀਆਂ ਜਾਨਾਂ ਜਾਂਦੀਆਂ ਨੇ ਸੋ ਇਸ ਬਿਮਾਰੀ ਲਈ ਚੂਹਾ ਤਾਂ ਬਿਲਕੁਲ ਨਹੀਂ ਹੋਣੀ ਚਾਹੀਦੀ ਨਿਓੜੇ ਬਿਲਕੁਲ ਨਹੀਂ ਹੋਣ ਚਾਹੀਦੇ ਤੁਹਾਡੀ ਜਿੱਥੇ ਪਸ਼ੂਆਂ ਦੀ ਫੀਡ ਹੈ

Next slide, please. Cut up the next slide, please.